ਗੱਡੀ ਦੇ ਪਿਆਰੇ ਭਮਕੜੋ ਐਸੇ ਰੋਡ ਤੇ ਉਦੋਂ ਆਏ ਸੀ ਜਦੋਂ ਗੱਡੀ ਤਾਂ ਚੱਕ ਲਈ ਸੀ ਅੱਜ ਵੀ ਉਹੀ ਪਿਆਰ ਹੈ ਸੋ ਆ ਪਿਆਰ ਜਿਹੜਾ ਇਹਦਾ ਕੋਈ ਮੁੱਲ ਨਹੀਂ ਕਿਸੇ ਗਰੰਟੀ ਬਹੁਤ-ਬਹੁਤ ਤੁਹਾਡਾ ਧੰਨਵਾਦ ਜਦੋਂ ਖੁੱਡੀਆਂ ਸਾਹਿਬ ਜਿੱਤ ਗਏ ਉਸ ਤੋਂ ਬਾਅਦ ਤਿੰਨ ਚਾਰ ਮਾਰ ਮੰਡੀ ਦੇ ਵਿਕਾਸ ਦਾ ਮੈਂ ਬਣਾਈ ਬੈਠਾ ਇੱਕ ਤਾਂ ਸੀਵਰੇਜ ਦਾ ਸੀਵਰੇਜ ਮਾਨਸਾ ਦਾ ਵੀ ਮੋੜ ਦਾ ਵੀ ਮੋੜ ਦੇ ਪੈਸੇ ਦਾ ਬਾਸ ਹੋਏ ਪਏ ਨੇ ਕੋਡ ਕਰਕੇ ਰੁਕੇ ਪਿਆ ਤੇ ਨਾਲ ਟ੍ਰੀਟਮੈਂਟ ਪਲਾਂਟ ਨਾਲ ਤਲਵੰਡੀ ਦਾ ਸੀਵਰੇਜ ਇਹ ਸਾਰੇ ਸ਼ਹਿਰਾਂ ਦੇ ਕਿਉਂਕਿ ਸ਼ਹਿਰ ਵੱਧ ਗਏ ਇਹ ਤੇ ਉਹ ਬਾਅਦ ਦੇ ਵਿੱਚ ਕਦੇ ਦੁਬਾਰਾ ਗੌਰ ਨਹੀਂ ਕੀਤੀ ਸਰਕਾਰਾਂ ਨੇ ਤਾਂ ਫਿਰ ਉਹ ਓਵਰਫਲੋ ਹੋ ਗਏ ਉਹ ਪੁਰਾਣੀਆਂ ਹੋ ਗਈਆਂ ਪਾਈਪਾਂ ਮਾੜੀਆਂ ਮਾੜੀ ਕੁਆਲਿਟੀ ਦੇ ਪਾਈਪਾਂ ਸੀ ਸੋ ਮਾਨਸਾ ਦਾ ਵੀ ਮੋੜ ਦਾ ਵੀ ਸੀਵਰੇਜ ਦੀ ਜ਼ਿੰਮੇਵਾਰੀ 4 ਤਰੀਕ ਤੋਂ ਬਾਅਦ ਮੇਰੀ ਹੈ ਬਸ ਮੈਂ ਆਪੀ ਕਰ ਦਊਗਾ ਮੇਰੇ ਤੇ ਛੱਡ ਦਿਓ ਹੁਣ ਸਾਡੇ ਇੱਕ ਤੁਹਾਨੂੰ ਅੰਦਰਲੀ ਗੱਲ ਦੱਸਦਾ ਗਾਹਾਂ ਨਾ ਗੱਲ ਕਰਿਓ ਤੁਸੀਂ ਕਹਾ ਕਰ ਦਿੰਦੇ ਆ ਯਾਰ ਤੁਸੀਂ ਇਹ ਕੁਛ ਅਫਸਰ ਜਿਹੜੇ ਨੇ ਪੰਜਾਬ ਸਰਕਾਰ ਵੱਲੋਂ ਹੁੰਦੇ ਨੇ ਕਿਉਂਕਿ ਉਹਨਾਂ ਨੂੰ ਪ੍ਰੋਟੋਕਾਲ ਮਿਲਿਆ ਹੋਇਆ ਹੈ ਸਿਕਿਉਰਿਟੀ ਦਾ ਕੁਛ ਅਫਸਰ ਸੁਖਵੀਰ ਬਾਦਲ ਨਾਲ ਲੱਗੇ ਹੋਇਆ ਪੰਜਾਬ ਵਾਲੇ ਉਹ ਮੈਨੂੰ ਦੱਸ ਦਿੰਦੇ ਆ ਮੈਂ ਕਿਹਾ ਕਿਵੇਂ ਹਾਲਾਤ ਕਹਿੰਦਾ ਦੋਨੇ ਜੀ ਰੋਕ ਕੇ ਸੌਂਦੇ ਨੇ ਵੀ ਆ ਕੀ ਪਾਣਾ ਵਰਤ ਗਿਆ ਸੋ ਵੀਰੋ ਇੱਕ ਇੱਕ ਤਰੀਕ ਨੂੰ ਬਿਜਲੀ ਦੇ ਬਿੱਲ ਜ਼ੀਰੋ ਦੇਖ ਜੋ ਜਦੋਂ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰਤੇ ਤਾਂ ਧੰਨਵਾਦ ਕਰਨ ਵਾਸਤੇ ਤੁਸੀਂ ਇਹਨਾਂ ਦੋਨੇ ਪਾਰਟੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ ਕਹਿ ਲਓ ਫਿਰ ਕਰਤਾ ਕੰਮ ਫਿਰ ਮੌੜ ਵਾਲਿਆਂ ਵੱਲੋਂ ਹਾਂ ਹੀ ਸਮਝਾਂ ਵੀ ਥੋੜੀ ਤਾਂ ਹਾਂ ਹਾਂ ਹੀ ਹੁੰਦੀ ਆ ਫਿਰ ਤੁਸੀਂ ਤਾਂ ਖੜ ਗਏ ਜਿੱਥੇ ਖੜ ਗਏ ਫਿਰ ਤੋ ਵੀਰੋ 2 ਨੰਬਰ ਮਸ਼ੀਨ ਦੇ ਉੱਤੇ 2 ਨੰਬਰ ਤੇ ਵਟਣਾ ਹੈ ਵਟਣ 2 ਨੰਬਰ ਤੇ ਆਉਣਾ 1 ਨੰਬਰ ਤੇ ਆਉਣਾ ਆਉਤੇ ਯਾਰਾਂ ਦੋਸਤਾਂ ਤੋਂ ਰਿਸ਼ਤੇਦਾਰਾਂ ਤੋਂ ਸਾਰਿਆਂ ਤੋਂ ਵੋਟਾਂ ਪਵਾਉਣੀਆਂ ਨੇ ਵੀਰੋ ਇਹ ਨਾ ਕਿਤੇ ਇਹ ਨਾ ਕਿਤੇ ਕਹਿੰਦੇ ਹੋ ਕਿ ਯਾਰ ਸਾਡੇ ਪਿੰਡ ਭਗਵੰਤ ਮਾਨ ਨਹੀਂ ਆਇਆ ਨਹੀਂ ਤਾਂ ਅਸੀਂ ਵੀ ਵੋਟ ਪਾਣ ਦੇ ਵੀਰੋ ਮੈਂ ਪਿੰਡ-ਪਿੰਡ ਜਾ ਨਹੀਂ ਸਕਦਾ ਮੇਰਾ ਸਨੇਹਾ ਜ਼ਰੂਰ ਪਛਾਣ ਦਿਓ ਕਿ ਮੈਂ ਤੁਹਾਡੇ ਕੋਲ ਹੀ ਆ ਮੈਂ ਤਾਂ ਜਿੱਥੇ ਤੱਕ ਜਾ ਸਕਦਾ ਉਹਨਾਂ ਜਾ ਰਿਹਾ ਨਾ ਮੈਂ ਗਰਮੀ ਦੀ ਪਰਵਾਹ ਕਰਦਾ ਨਾ ਮੈਂ ਥੱਕਾਂ ਆ ਹੁਣ ਬਲਾਡੇ ਜਾ ਕੇ ਆਇਆ ਫਿਰ ਮਾਨਸਾ ਹੁਣ ਇੱਥੇ ਦੁੱਤ ਮੰਡੀ ਤਲਵੰਡੀ ਦਾ ਪੁੱਛੋ ਕੱਲ ਨੂੰ ਜਾਊਂਗਾ ਫਲੌਰ ਨਕੋਦਰ ਜਲੰਧਰ ਕੈਂਟ ਆਦਮਪੁਰ ਪਰਸੋਂ ਨੂੰ ਜਾਊਂਗਾ ਉੱਧਰ ਆਪਣਾ ਮਾਜੇ ਚ ਵੀਰੋ ਮੈਂ ਨਹੀਂ ਥੱਕਦਾ ਕਿਉਂਕਿ ਤੁਸੀਂ ਪਿਆਰ ਹੀ ਇੰਨਾ ਦੇ ਰਹੇ ਹੋ ਔਰ ਪਹਿਲੀ ਵਾਰ ਪਹਿਲੀ ਵਾਰ ਹੋਊਗਾ ਇਤਿਹਾਸ ਚ ਕਿ ਪੰਜਾਬ ਚ 13 0 ਹੋ ਰਿਹਾ ਹੈ 13 0 ਕਿਕਲੀ ਸੁਣ ਤਾਂ ਲਈ ਹੁਣ ਤੁਸੀਂ ਦੁਆਰੇ ਦੁਆਰੇ ਕੀ ਸੁਣਨਾ ਹਾਂ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਟਿੰਡੇ ਤੋਂ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ ਅਕਾਲੀ ਦਲ ਦੀ ਫੱਟੀ ਫਰ ਜੀਜੇ ਸਾਲੇ ਨੇ ਪੋਚੀਆ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਐ ਕੁੱਕੀ ਛਿੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਸਤਾਉ ਜਾਲੇ ਮਾਨ ਨੇ ਪੁੱਟੀ ਐ ਲਿਆ 4 ਤਰੀਕ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਪੱਕੀ ਛੁੱਟੀ ਐ ਬੋਲੇ ਸੋਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੌੜਾਂ ਦੇ ਸਾਰੇ ਪੈਣ ਭਰਾਵਾਂ ਨੂੰ ਵੱਡਿਆਂ ਬਜ਼ੁਰਗਾਂ ਨੂੰ ਸਾਰੇ ਤੁਸੀਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਬਹੁਤ ਉਤਸ਼ਾਹ ਨਾਲ ਸਵਾਗਤ ਕੀਤਾ ਹੈ 1 ਜੂਨ ਨੂੰ ਸਾਰੇ ਪੈਣਪਰਾਵਾਂ ਨੇ ਤਿਆਰ ਪਰ ਤਿਆਰ ਹੋ ਕੇ ਝਾੜੂ ਦਾ ਬਟਨ ਦਬਾ ਕੇ ਇਸ ਜ਼ੁਲਮ ਦੀ ਜੜ ਪਟਣੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ તાવ